ਆਹ ਦੇਖ ਲਓ ਹਾਲਾਤ ਕੀ ਆ। ਯਾਰ, ਆਹ ਤਾਂ ਬਾਹਲਾ ਔਖਾ ਕੰਮ ਹਨਾ। ਓਏ ਹੋਏ ਹੋਏ ਹੋਏ। ਤੇ ਇਹ ਆ ਜੀ ਘਰ ਉਹਨਾਂ ਦਾ, ਤੇ ਆਪਾਂ ਘਰੇ ਪਹੁੰਚ ਗਏ ਆ। ਆ ਜਾ ਵੀ ਮਿੱਤਰ। ਸਤਿ ਸ੍ਰੀ ਅਕਾਲ ਪੁੱਤਰ ਜੀ। ਆਹ ਤਾਂ ਬਾਹਰ ਬਿਨਾਂ ਬਾਰਿਸ਼ ਤੋਂ ਹੀ ਪਾਣੀ ਦਾ ਦਰਿਆ ਲੱਗਾ ਪਿਆ ਹਨਾ। ਹੋਰ ਠੀਕ ਹੋ?
ਹਾਂ, ਠੀਕ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਆਜੋ ਬੈਠੋ।
ਆਹ ਤਾਂ ਬਾਈ ਬੜਾ ਔਖਾ ਕੰਮ ਯਾਰ ਲੰਘਣਾ ਹੀ ਹਨਾ।
ਯਾਰ, ਉਹ
ਕਿਵੇਂ ਪੁੱਤ?
ਠੀਕ ਆ।
ਠੀਕ ਆ।
ਉਹ ਹੈ ਨਹੀਂ, ਉੱਥੋਂ ਪਾਣੀ ਨਿਕਲ।
ਸਤਿ ਸ੍ਰੀ ਅਕਾਲ ਬੀਬੀ। ਹੋਰ ਠੀਕ ਹੋ? ਤੇ ਬਸ ਆ ਫੜੀ ਤੂੰ। ਹੋਰ ਠੀਕ ਆ ਬੀਬੀ? ਹੋਰ ਪੁੱਤ ਠੀਕ ਆ ਪੁੱਤ?
ਹਾਂਜੀ।
ਬਹਿ ਜਾਓ।
ਬਸ ਬੈਠੇ।
ਬਹਿ ਜਾਓ, ਬਹਿ ਜਾਓ। ਬਸ ਸਾਡੇ ਵੀ ਬੜੇ ਮੁਸ਼ਕਲ ਨਾਲ ਟਾਈਮ ਕੱਢਿਆ, ਕਿਉਂਕਿ ਜਿਹੜਾ ਹੁਣ ਅਸੀਂ ਆਪਦੇ ਪੁੱਤਰਾਂ ਨਾਲ ਵਾਅਦਾ ਕੀਤਾ ਸੀਗਾ ਤੇ ਉਹਦੀ ਸੇਵਾ ਮੈਂ ਕਿਹਾ ਜ਼ਰੂਰੀ ਨਿਭਾਉਣੀ ਹੈ।
ਜ਼ਰੂਰੀ ਨਿਭਾਉਣੀ।
ਤੇ ਇਹਦੇ ਵਿੱਚ ਯਾਨੀ ਕਿ ਸਾਰਾ ਹੀ ਘਰ ਦਾ ਸਮਾਨ ਹੈਗਾ।
ਕੋਈ ਗੱਲ ਨਹੀਂ।
ਤੇਲ, ਘਿਓ, ਗੁੜ, ਖੰਡ, ਜਿਹੜਾ ਸਾਰਾ ਸਮਾਨ ਹੈਗਾ। ਜੇ ਕੋਈ ਚੀਜ਼ ਰਹਿ ਗਈ, ਕਿਉਂਕਿ ਅੱਜ ਮੈਂ ਕੋਲੇ ਨਹੀਂ ਸੀਗਾ ਦੁਕਾਨ, ਗੱਲ ਸੁਣ ਲਓ, ਅੱਜ ਮੈਂ ਕੋਲੇ ਨਹੀਂ ਸੀਗਾ, ਦੁਕਾਨ ਵਾਲੇ ਮੁੰਡੇ ਨੇ ਉਵੇਂ ਸਮਾਨ ਪਾਤਾ ਸੀ, ਮੈਂ ਵੈਸੇ ਉਹਨੂੰ ਲਿਸਟ ਦਿੱਤੀ ਹੋਈ ਆ ਲੈ ਵੀ ਇਹ ਸਾਰਾ ਸਮਾਨ ਤੂੰ ਜਿਹੜਾ ਪਾਉਣਾ ਹਨਾ।
ਹਾਂਜੀ, ਹਾਂਜੀ।
ਤੇ ਜੇ ਕੋਈ ਚੀਜ਼ ਰਹਿ ਵੀ ਗਈ ਤੇ ਤੁਸੀਂ ਮੈਨੂੰ ਫੋਨ ਜ਼ਰੂਰੀ ਕਰਨਾ। ਇਹ ਨਹੀਂ ਕਿ ਮੈਂ ਨਹੀਂ ਫੋਨ ਕਰਨਾਗਾ, ਮੈਂ ਨਹੀਂ ਫੋਨ ਕਰਨਾ, ਮੈਂ ਤਾਂ ਆਪਦੇ ਪੁੱਤਰਾਂ ਦਾ ਹਾਲ ਪੁੱਛਣ ਲਈ ਫੋਨ ਕਰੂੰ। ਇੱਥੇ ਆ ਪੁੱਤ ਤੂੰ, ਉਰੇ ਆ। ਮੈਂ ਆਪਦੀਆਂ ਧੀਆਂ ਦਾ ਹਾਲ ਪੁੱਛਣ ਲਈ ਫੋਨ ਕਰੂੰਗਾ।
ਕੋਈ ਗੱਲ ਨਹੀਂ।
ਤੇ ਤੁਸੀਂ ਜੇ ਕੋਈ ਪੁੱਤ ਚੀਜ਼ ਘਟ ਗਈ, ਨੰਬਰ ਤੇਰੇ ਕੋਲ ਹੈਗਾ?
ਉਹ ਅਸੀਂ ਆਵਦੀ
ਠੀਕ ਨਹੀਂ, ਕੋਈ ਵੀ ਚੀਜ਼ ਘੱਟ ਹੋਵੇ ਇਹ ਸਮਾਨ ਦੇ ਵਿੱਚੋਂ ਹਨਾ, ਤੇ ਤੂੰ ਮੈਨੂੰ ਫੋਨ ਕਰਕੇ ਦੱਸਣਾ, ਲੈ ਵੀ ਕੁਲਦੀਪ ਅੰਕਲ, ਲੈ ਵੀ ਆਹ ਚੀਜ਼ ਹੈ ਨਹੀਂ ਤੇ ਸਾਨੂੰ ਲੋੜ ਆ ਇਹਦੀ, ਠੀਕ ਹੈ ਨਾ? ਤੇ ਕਿਉਂਕਿ ਕੱਲ੍ਹ ਮੈਂ ਨਾ ਬਈ ਲੇਟ ਹੋ ਗਿਆ ਮੋਗੇ।
ਕੋਈ ਗੱਲ ਨਹੀਂ ਜੀ।
ਦਿਨ ਛੋਟੇ ਆ ਤੇ ਮੋਗੇ ਲੇਟ। ਨਹੀਂ ਨਹੀਂ, ਬਸ ਕੋਈ ਨਹੀਂ, ਮੋਗੇ ਲੇਟ ਹੋ ਗਿਆ। ਫਿਰ ਮੈਂ ਤਾਂ ਰਾਤੀਂ ਤੁਹਾਨੂੰ ਫੋਨ ਲਾਇਆ ਸੀ, ਮੈਂ ਕਿਹਾ ਮੈਂ ਸਵੇਰੇ ਜ਼ਰੂਰ ਆਊਂਗਾ। ਤੇ ਅੱਜ ਇਹ ਸਾਡੇ ਇਹ ਵੀ ਪੁੱਤਰ ਨੂੰ ਸਾਡੇ ਨੂੰ ਕੰਮ ਪੈ ਗਿਆ ਕੋਈ, ਜ਼ਰੂਰ ਚਲੇ ਗਿਆ। ਤੇ ਇਹ ਵੀ ਹੁਣੇ ਆਇਆ ਸੀ, ਮੈਨੂੰ ਕਹਿੰਦਾ ਆਪਾਂ ਹੁਣੇ ਜਾਣਾ ਹੀ ਜਾਣਾ। ਮੈਂ ਕਿਹਾ ਵੀ ਆਪਾਂ ਜਿਹੜਾ ਵਾਅਦਾ ਕਰਕੇ ਆਏ ਬਾਈ ਜੀ ਹੁਣਾਂ ਨਾਲ, ਉਹ ਨਿਭਾਉਣਾ ਜ਼ਰੂਰੀ ਆ। ਤੇ ਅਸੀਂ
ਹੁਣ ਚਾਹ ਪੀਓਗੇ?
ਨਹੀਂ, ਕੁਛ ਨਹੀਂ ਪੀਣਾ ਹੈਗਾ। ਪੁੱਤਰ ਜੀ, ਹੁਣ ਤੇਰੀ ਡਿਊਟੀ ਆ, ਠੀਕ ਨਹੀਂ? ਮੇਰੀ ਧੀ ਆ ਤੂੰ ਵੀ, ਉਹ ਵੀ ਬੈਠੀ, ਠੀਕ ਨਹੀਂ? ਜਿਹੜੀ ਵੀ ਤੈਨੂੰ ਪੁੱਤ ਚੀਜ਼ ਦੀ ਲੋੜ ਹੋਈ, ਸਕੂਲੇ ਫੀਸ ਦੀ ਜਾਂ ਕਾਪੀਆਂ ਕਿਤਾਬਾਂ ਦੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ ਤੇ ਫੋਨ ਮੈਨੂੰ ਤੂੰ ਆਪ ਲਾ ਦੇਣਾ। ਇਹ ਨਹੀਂ ਕਹਿਣਾ ਬਾਪੂ ਫੋਨ ਲਾਊਗਾ, ਠੀਕ ਹੈ ਨਾ? ਮੇਰਾ ਪੁੱਤ ਤੂੰ ਲਾਉਣਾ ਫੋਨ, ਚੰਗਾ? ਲੈ ਵੀ ਤੂੰ ਕਹੀਂ ਅੰਕਲ ਜੀ ਮੈਨੂੰ ਆਹ ਚੀਜ਼ ਦੀ ਜ਼ਰੂਰਤ ਆ ਤੇ ਮੈਨੂੰ ਪਹੁੰਚਦੀ ਕਰ ਦਿਓ, ਠੀਕ ਨਹੀਂ? ਤੇ ਤੁਹਾਡੇ ਤੱਕ ਪਹੁੰਚਦੀ ਹੋ ਜੂਗੀ, ਠੀਕ ਹੈ ਨਾ? ਬਾਕੀ ਬਾਈ ਜੀ ਅਸੀਂ ਨਾ ਯਾਨੀ ਕਿ ਹਰ ਮਹੀਨੇ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਦੱਸਣਾ ਤੁਸੀਂ ਆ ਕਿ ਲਈ ਵੀ ਸਾਡੇ ਕੋਲੇ ਰਾਸ਼ਨ ਖਤਮ ਹੋ ਗਿਆ ਬੀਬੀ।
ਠੀਕ ਹੈ ਜੀ। ਹਾਂ, ਦੱਸ ਦਵਾਂ ਕਰਾਂਗੇ ਜੀ, ਇਹ ਜਿਹੀ ਕੀ ਗੱਲ ਹੈ।
ਬੀਬੀ, ਤੁਸੀਂ ਦੱਸਣਾ, ਜੇ ਰਾਸ਼ਨ ਖਤਮ ਹੋ ਗਿਆ, ਪੁੱਤ ਤੋਂ ਫੋਨ ਲਵਾ ਦਿਆ ਜੇ।
ਠੀਕ ਹੈ।
ਠੀਕ ਹੈ ਨਾ, ਕਿ ਲਈ ਵੀ ਸਾਡੇ ਕੋਲ ਰਾਸ਼ਨ ਖਤਮ ਆ ਤਾਂ ਸਾਨੂੰ ਪਹੁੰਚਾ ਦਿਓ, ਠੀਕ ਹੈ ਨਾ?
ਠੀਕ ਹੈ ਜੀ।
ਠੀਕ ਹੈ ਨਾ? ਨਹੀਂ, ਇਹਨੂੰ ਕੋਈ ਨਹੀਂ, ਇਹਨੂੰ ਛੱਡ ਦੇ, ਤੂੰ ਰਹਿਣ ਦੇ। ਤੇ ਬਾਕੀ ਤੇਰੀ ਨਾ ਜਿਹੜੀ ਅੱਖਾਂ ਵਾਲੀ ਗੱਲ, ਮੈਂ ਦੋ ਤਿੰਨਾਂ ਡਾਕਟਰਾਂ ਨਾਲ ਗੱਲ ਕੀਤੀ ਸੀਗੀ। ਅੱਛਾ। ਤੇ ਆਪਾਂ ਦੇਖਦੇ ਆਂ, ਇਹ ਕੈਂਪ ਲੱਗਣਾ ਆਪਣੇ ਨੇੜੇ।
ਅੱਛਾ, ਨੇੜੇ ਲੱਗਣਾ?
ਹਾਂ, ਨੇੜੇ ਲੱਗਣਾ। ਅੱਛਾ। ਉੱਥੇ ਆਪਾਂ ਜਿਹੜੀ ਰਿਪੋਰਟ ਹੈਗੀ ਆ, ਮੈਂ ਫੋਟੋ ਖਿੱਚ ਕੇ ਲੈ ਜਾਣੀ ਆ। ਪੁੱਤ ਤੂੰ ਲਿਆਈਂ ਉਹਦੀ ਕੱਲ੍ਹ ਬੀਬੀ ਵਾਲੀ ਰਿਪੋਰਟ ਚੱਕ ਕੇ ਲੈ ਕੇ ਆ, ਉਹ ਫੋਟੋ ਖਿੱਚ ਕੇ ਲਿਆਈਂ।
ਉਹਦੇ ਵਿੱਚ ਹੀ ਰੱਖੀ ਗੱਲ।
ਉਹਦੀ ਆਪਾਂ ਫੋਟੋ ਖਿੱਚ ਕੇ ਲੈ ਜਾਣੀ ਹੈ। ਮੈਂ ਡਾਕਟਰ ਜੀ ਨੂੰ ਭੇਜਦਾ ਤੇ ਡਾਕਟਰ ਨਾਲ ਆਪਾਂ ਸਲਾਹ ਮਸ਼ਵਰਾ ਕਰਾਂਗੇ ਤੇ ਫਿਰ ਆਪਾਂ ਅੱਖ ਦਾ ਜਿਵੇਂ ਵੀ ਇਹਦਾ ਹੋ ਗਿਆ ਤੇ ਫਿਰ ਉਹ ਵੀ ਇਲਾਜ ਕਰਾਵਾਂਗੇ, ਠੀਕ ਹੈ ਨਾ? ਬਾਕੀ ਪਰਮਾਤਮਾ ਚੜ੍ਹਦੀ ਕਲਾ ਕਰੇ।
ਹਾਂਜੀ, ਹਾਂਜੀ।
ਤੋ ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਆਪਾਂ ਜਿੰਨੇ ਜੋਗੇ ਹੈਗੇ ਆ, ਉਹ ਤੁਹਾਡੇ ਨਾਲ ਸੇਵਾ ਨਿਭਾਵਾਂਗੇ, ਠੀਕ ਨਹੀਂ? ਹਾਂ, ਸੇਵਾ ਨਿਭਾਵਾਂਗੇ, ਕੋਈ ਗੱਲ ਨਹੀਂ। ਤੋ ਉਹ ਨਹੀਂ, ਇਹ ਗੁਰੂ ਨਾਨਕ ਦੀ ਗੋਲਕ ਤੇ ਗਰੀਬ ਦਾ ਮੂੰਹ।
ਧੰਨਵਾਦ ਤੁਹਾਡਾ ਜੀ।
ਸਾਡਾ ਫਰਜ਼ ਇਹ ਹੈ ਕਿ ਲਈ ਵੀ ਅਸੀਂ ਉਹ ਚੀਜ਼ ਨੂੰ ਕਰਨਾ, ਠੀਕ ਨਹੀਂ? ਇਹ ਗੁਰੂ ਦੇ ਸਿਧਾਂਤਾਂ ਤੇ ਚੱਲਣਾ। ਇਹਦੀ ਮੈਂ ਫੋਟੋ ਖਿੱਚ ਕੇ ਲੈ ਆਇਆ, ਠੀਕ ਨਾ ਨਾਲ। ਮੈਂ ਨਾ ਪੁੱਤ, ਵਧੀਆ ਪੜ੍ਹਾਈ ਚੱਲਦੀ ਤੇਰੀ?
ਹਾਂਜੀ।
ਠੀਕ ਹੈ। ਕਾਪੀਆਂ ਕਿਤਾਬਾਂ ਦਾ ਕਿਵੇਂ ਚੱਲਦਾ?
ਠੀਕ ਆ।
ਸਰੀ ਜਾਂਦਾ ਜੀ।
ਚੱਲੀ ਜਾਂਦਾ ਕਾਪੀਆਂ?
ਹਾਂ, ਚੱਲੀ ਜਾਂਦਾ ਜੀ।
ਤੇ ਛੋਟੀ ਗੁੜੀਆ ਫਿਰ ਕਦੋਂ ਆਉਣਾ ਉਹਨੇ?
ਉਹ ਦੋ ਤਿੰਨਾਂ ਦਿਨਾਂ ਤੇ ਲੈ ਆਉਣਾ।
ਉਹ ਕਿੱਥੇ ਆ ਪੁੱਤ ਲੈਣਾ?
ਆ ਰਾਜੇ ਵਾਲੇ।
ਅੱਛਾ, ਪਾਰ ਆ, ਚੱਕ ਰਾਜੇ ਵਾਲਾ, ਚੱਕ ਰਾਜੇ ਵਾਲਾ, ਠੀਕ ਆ।
ਆ ਗੋਇੰਦਵਾਲ ਦੇ ਅਗਲੇ ਨਾਲ ਹੀ। ਬੰਨ੍ਹ ਦੇ ਉੱਤੇ।
ਇੱਥੇ ਇਹਨਾਂ ਦੀ ਉੱਥੇ ਉਹ ਭੂਆ ਜੀ ਰਹਿੰਦੇ ਆ?
ਇਹਦੀ ਭੂਆ ਜੀ ਰਹਿੰਦੀ।
ਅੱਛਾ। ਹਾਂ। ਤੇ ਚਲੋ ਵਧੀਆ ਉਹ ਵੀ।
ਫਿਰ ਇਹ ਵੀ ਮੈਂ ਤਾਂ ਮੰਜੀ ਤੇ ਬਹਿ ਗਈ।
ਹਾਂਜੀ।
ਤੇ ਫਿਰ ਬੱਚਿਆਂ ਨੂੰ ਆਸਰਾ ਦਿੰਦੀਆਂ ਸਨ, ਲੀੜਾ ਕੱਪੜਾ ਦੇ ਜਾਂਦੀਆਂ ਸਨ, ਸਵਾ।
ਨਹੀਂ, ਨਹੀਂ ਬੀਬੀ, ਮੈਂ ਆਪਾਂ
ਉਹਦੇ ਨਾਲ ਜ਼ਿਆਦਾ ਉਹ ਜ਼ਿਆਦਾ ਕਰਦੀ ਹੈ, ਉਹ ਤਾਂ ਕਰਕੇ ਆਂਦੀ।
ਬਿਲਕੁਲ।
ਆਈ ਤੇ ਕਹਿੰਦੀ, "ਭੂਆ, ਮੈਂ ਨਾਲ ਜਾਣਾ, ਤੇਰੇ ਨਾਲ ਜਾਣਾ।"
ਅੱਛਾ।
ਜਾਣ ਦੋ ਫਿਰ।
ਅੱਛਾ। ਨਹੀਂ, ਆਪਾਂ ਸਾਡਾ ਸਾਰਿਆਂ ਦਾ ਫਰਜ਼ ਆ, ਹਾਂਜੀ। ਰਿਸ਼ਤੇਦਾਰਾਂ ਦਾ ਵੀ ਫਰਜ਼ ਆ, ਲੈ ਵੀ ਚਲੋ ਜੇ ਕਿਸੇ ਪਰਿਵਾਰ ਤੇ ਕੋਈ ਮੁਸੀਬਤ ਆ ਪਈ ਆ ਤੇ ਦੁੱਖ ਸਾਰੇ ਵੰਡਾਉਣ ਨਾਲ ਤੇ ਘਟ ਜਾਂਦਾ ਹੁੰਦਾ, ਹੌਲੀ ਹੌਲੀ ਘਟ ਜਾਂਦਾ ਹੁੰਦਾ, ਹਨਾ। ਤੋ ਜੋ ਦਿਮਾਗ ਤੇ ਬੋਝ ਰਹਿਣਾ, ਲੈ ਵੀ ਇਹ ਚੀਜ਼ ਸਾਡੇ ਕੋਲ ਹੈ ਨਹੀਂ ਜਾਂ ਕੁਛ ਵੀ, ਹਨਾ। ਤੇ ਜੋ ਜਿਹੜੇ ਉਹ ਰਿਸ਼ਤੇਦਾਰੀ ਪਰਮਾਤਮਾ ਨੇ ਇਸੇ ਕਰਕੇ ਬਣਾਈਆਂ ਹੁੰਦੀਆਂ, ਜਦੋਂ ਸਾਰੇ ਰਲ ਮਿਲ ਕੇ ਆਪਾਂ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ ਤੇ ਦੁੱਖ ਘਟ ਜਾਂਦਾ, ਠੀਕ ਨਾ? ਤੇ ਪੈਸਾ ਨਾ ਕਿਸੇ ਦੇ ਨਾਲ ਨਾਲ ਲੈ ਕੇ ਆਇਆ ਕੋਈ ਬੰਦਾ ਤੇ ਨਾ ਕਿਸੇ ਨੇ ਨਾਲ ਲੈ ਕੇ ਜਾਣਾ।
ਨਾ ਪੁੱਤਰ, ਪੈਸਾ ਨਹੀਂ ਜਾਣਾ।
ਨਾ ਜਾਣਾ।
ਠੀਕ ਨਹੀਂ? ਇੱਥੇ ਹੀ ਰਹਿ ਜਾਣਾ ਸਾਰਾ ਕੁਝ।
ਸਾਰਾ ਕੁਛ ਇੱਥੇ।
ਠੀਕ ਨਹੀਂ? ਤੇ ਗੁਰੂਆਂ ਦੇ ਸਿਧਾਂਤਾਂ ਤੇ ਜਿਹੜਾ ਅਸੀਂ ਉਹ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਕਿਰਪਾ ਕਰੇ ਤੇ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ, ਅਸੀਂ ਉਹਦੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦੇ ਸਿਧਾਂਤਾਂ ਤੇ ਚੱਲ ਰਹੇ ਹਾਂ, ਜੋ ਉਹਨਾਂ ਨੇ ਸਾਨੂੰ ਦੱਸਿਆ ਉਸੇ ਤਰੀਕੇ ਨਾਲ, ਠੀਕ ਹੈ ਨਾ? ਤੇ ਪੁੱਤ ਤੁਸੀਂ ਕੋਈ ਵੀ ਲੋੜ ਹੋਵੇ ਮੇਰਾ ਪੁੱਤ, ਠੀਕ ਹੈ ਨਾ, ਤੇ ਤੂੰ ਮੈਨੂੰ ਫੋਨ ਕਰ ਦੀਂ, ਨੰਬਰ ਤੁਹਾਡੇ ਕੋਲ ਹੈਗਾ, ਤੇ ਦੱਸ ਦੇ ਜਿਹੜੀ ਚੀਜ਼ ਦੀ ਜ਼ਰੂਰਤ ਹੋਈ ਹੈ। ਠੀਕ ਆ ਬਾਪੂ ਜੀ?
ਹਾਂਜੀ।
ਤੂੰ ਖੁਸ਼ ਆ? ਕਿਵੇਂ ਢਿੱਲੀ ਜਿਹੀ ਬੋਲਦੀ, ਕੀ ਗੱਲ ਆ?
ਠੀਕ ਹੈ।
ਹੈਂ, ਬੁਖਾਰ ਬਖੂਰ ਤੋਂ ਬਚੇ ਆ ਨਾ? ਠੰਡ ਹੈਗੀ, ਟੋਪੀ ਟੂਪੀ ਉੱਤੇ ਜਾਂ ਲੈ ਕੇ ਰੱਖਿਆ ਕਰੋ ਉੱਤੇ ਕੋਈ।
ਅੱਜ ਇਹਨੂੰ ਹੁਣ ਦਵਾਈ ਲੈ ਕੇ ਦਿੱਤੀ ਹੈ ਇਹ। ਅੱਛਾ। ਬੁਖਾਰ ਚੜ੍ਹ ਗਿਆ ਸੀ।
ਬੀਬੀ ਨੂੰ?
ਹਾਂ।
ਬੁਖਾਰ ਹੋ ਗਿਆ?
ਹਾਂ, ਮੈਂ ਫਿਰ ਦਵਾਈ।
ਬੁਖਾਰ ਹੈ ਨਾ, ਮੌਸਮ ਜਿਹਾ ਬਦਲਦਾ, ਉਹਦੇ ਕਰਕੇ ਹੋ ਜਾਂਦਾ। ਹਾਂ, ਮੌਸਮ ਬਦਲਣ ਲੱਗਾ ਹੈ ਨਾ। ਤੇ ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ। ਠੀਕ ਆ ਪੁੱਤ?
ਵੱਡੀ ਵੱਡੀ ਉਮਰ ਕਰੇ।
ਨਹੀਂ, ਨਹੀਂ, ਬਸ।
ਮਹਾਰਾਜ ਪੁੱਤਰ ਜੇ ਤੁਸੀਂ ਮੇਰੇ।
ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੀਬੀ। ਤੇ ਬਾਈ ਇੱਕ ਗੱਲ ਵੀ ਬੀਬੀ, ਜਿਹੜੇ ਨਾ ਜਿਹੜੀ ਆ ਸੇਵਾ ਕਰਦੇ ਨਾ, ਇਹ ਜਿਹੜੀ ਆ ਸੇਵਾ ਕਰਦੇ, ਇਹ ਮੇਰੇ ਨਾਲ ਜਿਹੜੇ ਸਾਡੇ ਇੱਕ ਤਾਂ ਪਿੰਡ ਸੰਗਲੇ ਤੋਂ NRI ਵੀਰ ਜਿਹੜੇ ਬਾਹਰ ਦੇਸ਼ਾਂ 'ਚ ਬੈਠੇ ਮੁੰਡੇ, ਉਹ ਹੋ ਗਏ ਆ। ਇੱਕ ਮੇਰੇ ਇਲਾਕੇ ਦੇ ਵਿੱਚੋਂ ਬਾਹਰ ਜਿਹੜੇ ਮੁੰਡੇ ਗਏ ਹੋਏ ਆ, ਉਹ ਮੇਰੇ ਨਾਲ ਰਲ ਕੇ ਜਿਹੜੀ ਸੇਵਾ ਨਿਭਾਉਂਦੇ ਆ। ਜਦੋਂ ਵੀ ਮੈਂ ਉਹਨਾਂ ਨੂੰ ਫੋਨ ਕਰਾਂ, ਬਾਕੀ ਇੱਥੋਂ ਜਿਹੜੇ ਆਪਣੇ ਪਿੰਡਾਂ ਵਾਲੇ ਮੁੰਡੇ ਆ, ਜਿਹੜੇ ਇਸ ਚੀਜ਼ ਨੂੰ ਸਮਝਦੇ ਆ ਕਿ ਕਿਸੇ ਲੋੜਵੰਦ ਪਰਿਵਾਰ ਨੂੰ ਲੋੜ ਹੈਗੀ ਚੀਜ਼ ਦੀ, ਉਹ ਸੇਵਾ ਨਿਭਾਉਂਦੇ ਆ। ਤੇ ਤੁਸੀਂ ਬਾਹਰਲੇ ਮੁੰਡਿਆਂ ਨੂੰ ਕੀ ਕਹਿਣਾ ਚਾਹੀਦਾ, ਇਹ ਜ਼ਰੂਰੀ ਤੁਸੀਂ ਦੱਸੋ ਲੈ ਵੀ ਜਿਹੜੀ ਆ ਸੇਵਾ ਲੈ ਕੇ ਆਏ, ਜਿਹੜੇ ਬਾਹਰ ਬੈਠੇ ਆ, ਉਹਨਾਂ ਵਾਸਤੇ ਕੁਛ ਵੀ ਕਹਿ ਦਿਓ ਬਸ ਮਾੜਾ ਜਿਹਾ।
ਠੀਕ ਹੈ ਪੁੱਤਰ।
ਸਹੀ ਆ ਜਿਹੜੀ ਸੇਵਾ ਕਰ ਰਹੇ ਮੁੰਡੇ?
ਹਾਂ, ਠੀਕ ਹੈ।
ਠੀਕ ਹੈ। ਬਾਪੂ ਜੀ, ਕੀ ਕਹਿਣਾ ਚਾਹੁੰਦਾ ਜਿਹੜੇ ਬਾਹਰ ਬੈਠੇ ਮੁੰਡੇ?
ਹਾਂਜੀ, ਹਾਂਜੀ।
ਸਹੀ ਹੈ?
ਇਹ ਸਹੀ ਹੈ।
ਸਹੀ ਹੈ ਨਾ?
ਸਹੀ ਹੈ।
ਕਿਉਂਕਿ ਆਪਾਂ ਜਦੋਂ ਇੱਕ ਵਾਰੀ ਉਹਨਾਂ ਨੂੰ ਕਹਿੰਦੇ ਨਾ, ਤੇ ਉਦੋਂ ਹੀ ਸਾਨੂੰ ਕਹਿੰਦੇ ਤੁਸੀਂ ਜਾ ਕੇ ਵੀ ਆਹ ਚੀਜ਼ ਲਿਆ ਕੇ ਤੇ ਉੱਥੇ ਦਿਓ, ਠੀਕ ਹੈ ਨਾ? ਤੋ ਬਹੁਤ ਬਹੁਤ ਧੰਨਵਾਦ ਜੀ ਬਾਈ ਜੀ ਹੋਣਾਂ ਵੱਲੋਂ। ਮੈਂ NRI ਸਾਰੇ ਆਪਣੇ ਜਿੰਨੇ ਵੀ ਬਾਹਰ ਬੈਠੇ ਆ ਯਾਰ ਦੋਸਤ, ਫਰੈਂਡ ਸਰਕਲ ਦੇ ਵਿੱਚ ਭੈਣਾਂ ਭਰਾ ਵੀ ਮੇਰੇ ਨਾਲ ਜਿਹੜੇ ਜੁੜੇ ਹੋਏ ਆ, ਮੈਂ ਉਹਨਾਂ ਦਾ ਵੀ ਹੱਥ ਜੋੜ ਕੇ ਦਿਲੋਂ ਧੰਨਵਾਦ ਕਰਦਾ। ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣਾਂ ਭਰਾਵਾਂ ਦਾ, ਜਿਹੜਾ ਤੁਸੀਂ ਇਹ ਇੱਕ ਸਹਿਯੋਗ ਕਰ ਰਹੇ ਹੋ। ਤੇ ਮੈਂ ਤੁਹਾਨੂੰ ਅੱਗੇ ਵੀ ਸਹਿਯੋਗ ਕਰਨ ਲਈ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ, ਮੈਂ ਇੱਕ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ, ਜਿਹੜੀ ਵੀ ਤੁਸੀਂ ਵੀਡੀਓ ਵੇਖਦੇ ਨਾ, ਵੀਡੀਓ ਨੂੰ ਸ਼ੇਅਰ ਵੱਧ ਕਰਿਆ ਕਰੋ ਔਰ ਕਮੈਂਟ ਦੇ ਵਿੱਚ ਸਾਨੂੰ ਸੁਝਾਅ ਦਿਆ ਕਰੋ। ਤੇ ਜਿੰਨੀ ਤੁਸੀਂ ਵੀਡੀਓ ਸ਼ੇਅਰ ਕਰੋਗੇ, ਓਨੇ ਲੋੜਵੰਦ ਪਰਿਵਾਰ ਜੇ ਕਿਸੇ ਨੂੰ ਜ਼ਰੂਰਤ ਆ, ਉਹ ਸਾਡੇ ਨਾਲ ਜੁੜੂਗਾ। ਔਰ ਦਾਨੀ ਸੱਜਣ ਵੀ ਸਾਡੇ ਨਾਲ ਇਹਦੇ ਵਿੱਚ ਬਹੁਤ ਜੁੜਦੇ ਨੇ। ਕਈ ਬੜੇ ਫੋਨ ਆਉਂਦੇ ਨੇ, ਕਿਸੇ ਨੇ ਦਾਨ ਕਰਨਾ ਹੁੰਦਾ ਤੇ ਉਹ ਕਈ ਵਾਰੀ ਉਹ ਚੀਜ਼ਾਂ ਤੋਂ ਜਦੋਂ ਨਹੀਂ ਆਪਾਂ ਨੂੰ ਪਤਾ ਲੱਗਦਾ ਲੋਕਾਂ ਨੂੰ, ਤਾਂ ਉਹ ਵਾਂਝੇ ਰਹਿ ਜਾਂਦੇ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਗਾ ਕਿ ਅਸੀਂ ਦਾਨ ਲਾਉਣਾ ਕਿੱਥੇ ਆ ਤੇ ਕਿਵੇਂ ਦਾਨ ਕਰਨਾ। ਤੇ ਸਾਡੇ ਨਾਲ ਦਾਨੀ ਸੱਜਣ ਵੀ ਜੁੜਦੇ ਆ ਔਰ ਪਰਿਵਾਰ ਵੀ ਜੁੜਦੇ ਆ। ਤੇ ਜਿਹੜੇ ਪਰਿਵਾਰਾਂ ਨੂੰ ਘਰਾਂ ਦੇ ਵਿੱਚ ਰਾਸ਼ਨ ਦੀ ਜ਼ਰੂਰਤ ਹੁੰਦੀ ਹੈ ਜਾਂ ਕੋਈ ਹੋਰ ਵੀ ਜ਼ਰੂਰਤ ਹੁੰਦੀ ਹੈ, ਤੇ ਅਸੀਂ ਤੁਹਾਡੇ NRI ਵੀਰਾਂ ਸਦਕਾ ਔਰ ਫਰੈਂਡ ਸਰਕਲ ਜਿੰਨੇ ਵੀ ਸਾਡੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ, ਭੈਣਾਂ ਭਰਾ ਜੁੜੇ ਹੋਏ ਨੇ, ਉਹਨਾਂ ਦੇ ਸਦਕਾ ਜਿਹੜਾ ਇਸ ਇੱਕ ਮੁਹਿੰਮ ਨੂੰ ਸਮਝ ਲਓ ਜਾਂ ਇੱਕ ਆਪਾਂ ਜਿਵੇਂ ਵੀ ਤੁਸੀਂ ਲਗਾ ਲਓ, ਇਹਨੂੰ ਵੱਡੇ ਤਰੀਕੇ ਨਾਲ ਜਿਹੜਾ ਲੋਕਾਂ ਦੇ ਵਿੱਚ ਆਪਾਂ ਲਿਜਾਣਾ ਚਾਹੁੰਦੇ ਆ ਕਿ ਆਪਣੇ ਕੋਲ ਕਦੇ ਵੀ ਕੋਈ ਪਰਿਵਾਰ ਫੋਨ ਕਰੇ ਤੇ ਉਹ ਸਾਡੇ ਕੋਲੋਂ ਸੌਦਾ ਲੈਣ ਤੋਂ ਜਾਂ ਕੋਈ ਹੋਰ ਚੀਜ਼ ਤੋਂ ਨਿਰਾਸ਼ ਨਾ ਹੋਵੇ ਕਿ ਅਸੀਂ ਉਹਨੂੰ ਮੋੜੀਏ। ਤੇ ਇੰਨੀਆਂ ਬੇਨਤੀਆਂ ਮੇਰੇ NRI ਵੀਰਾਂ ਨੂੰ ਤੇ ਦੂਜੇ ਫਰੈਂਡ ਸਰਕਲ ਦੇ ਵਿੱਚ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਆ ਕਿ ਇਹ ਬੇਨਤੀਆਂ ਨੂੰ ਮਨਜ਼ੂਰ ਕਰਨਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਨਾਲ ਵੱਧ ਤੋਂ ਵੱਧ ਲੋਕ ਹੋਰ ਵੀ ਜੁੜ ਸਕਣ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਫਾਇਦਾ ਹੋ ਸਕੇ ਤੇ ਆਪਣੇ ਜਿਹੜੇ NRI ਵੀਰ ਦਾਨ ਕਰਨਾ ਚਾਹੁੰਦੇ ਨੇ, ਉਹ ਵੀ ਸਾਡੇ ਨਾਲ ਵੱਧ ਤੋਂ ਵੱਧ ਜੁੜਨ। ਤੇ ਬਹੁਤ ਬਹੁਤ ਧੰਨਵਾਦ। ਤੇ ਇੰਨੀਆਂ ਬੇਨਤੀਆਂ ਨੂੰ ਮਨਜ਼ੂਰ ਕਰਦੇ ਹੋਏ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਕਮੈਂਟ ਦੇ ਵਿੱਚ ਸਾਨੂੰ ਜਿਹੜਾ ਸੁਝਾਅ ਦਿਆ ਕਰੋ। ਔਰ ਕੱਲ ਇਹ ਪੁੱਤਰ ਦੇ ਨਾਲ ਅਸੀਂ ਇਸ ਪਰਿਵਾਰ ਨਾਲ ਵਾਅਦਾ ਕਰਕੇ ਗਏ ਸੀ, ਵਾਅਦਾ ਤਾਂ ਕੱਲ ਦਾ ਹੀ ਕੀਤਾ ਸੀ ਵੀ ਕੱਲ ਸ਼ਾਮ ਨੂੰ ਜਿਹੜਾ ਅਸੀਂ ਘਰ ਦਾ ਰਾਸ਼ਨ ਦਾ ਸਮਾਨ ਜਿਹੜਾ ਪਹੁੰਚਾ ਦਿਆਂਗੇ, ਪਰ ਉਹ ਕੋਈ ਪ੍ਰੋਬਲਮ ਹੋਣ ਕਰਕੇ ਰਾਤ ਮੈਂ ਵੀ ਲੇਟ ਹੋ ਗਿਆ, ਨਹੀਂ ਆ ਪਾਇਆਗਾ। ਤੇ ਹੁਣ ਜਦੋਂ ਅਸੀਂ ਅਜੇ ਘਰੇ ਆਏ ਸੀਗੇ, ਮੈਂ ਕਿਹਾ ਪਹਿਲਾਂ ਜ਼ਿੰਮੇਵਾਰੀ ਨਿਭਾ ਕੇ ਆਉਣੀ ਹੈ, ਇਹ ਨਾ ਹੋਵੇ ਉਹਨਾਂ ਦੇ ਕਿਤੇ ਪਰਿਵਾਰ ਦੇ ਦਿਲ ਦੇ ਵਿੱਚ ਆਵੇ ਗੱਲ ਕਿ ਸ਼ਾਇਦ ਉਵੇਂ ਗੱਲ ਕਰਕੇ ਚਲੇ ਗਏ ਆ। ਪਰ ਨਹੀਂ, ਤੁਹਾਡੇ ਸਹਿਯੋਗ ਸਦਕਾ, NRI ਵੀਰਾਂ ਦੇ ਸਹਿਯੋਗ ਸਦਕਾ ਔਰ ਲੋਕਲ ਵੀਰਾਂ ਦੇ, ਭੈਣਾਂ ਭਰਾਵਾਂ ਦੇ ਸਹਿਯੋਗ ਦੇ ਸਦਕਾ ਜਿਹੜਾ ਇਹ ਸੇਵਾਵਾਂ ਅਸੀਂ ਨਿਭਾ ਰਹੇ ਹਾਂ। ਸਾਡੇ ਨਾਲ ਜੁੜੇ ਰਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।